ਫੇਸ ਤੇ ਰਿੰਕਲ ਨੇ, ਝੁਰੜੀਆਂ ਨੇ ਜਾਂ ਤੁਹਾਡੇ ਫਾਈਨ ਲਾਈਨਸ ਆਉਣੀਆਂ ਸ਼ੁਰੂ ਹੋ ਗਈਆਂ ਨੇ, ਪਰੇਸ਼ਾਨ ਨਾ ਹੋਵੋ ਮੇਰੀਆਂ ਭੈਣਾਂ। ਭੈਣਾਂ ਦੇ ਕਮੈਂਟ ਆਏ ਸੀਗੇ, ਦੀਦੀ ਸਾਡੇ ਝੁਰੜੀਆਂ ਹੋ ਚੁੱਕੀਆਂ ਨੇ, ਕਿੱਦਾਂ ਠੀਕ ਕਰ ਸਕਦੇ ਹਾਂ? ਬਹੁਤ ਆਸਾਨ ਤਰੀਕਾ ਜੀ ਠੀਕ ਕਰਨ ਦਾ। ਚਲੋ ਜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਤੁਸੀਂ ਲੈਣਾ ਹੈ ਕੋਕੋਨਟ ਆਇਲ ਤੇ ਨਾਲ ਲੈਣੀ ਐਲੋਵੀਰਾ ਜੈਲ। ਦੋਨਾਂ ਵਿੱਚ ਅਗਰ ਤੁਹਾਡੇ ਵਿੱਚ ਜੇ ਕੋਈ ਇੱਕ ਚੀਜ਼ ਹੈਗੀ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਚਾਹੇ ਤੁਸੀਂ ਦੇਸੀ ਘਿਓ ਵੀ ਲੈ ਸਕਦੇ ਹੋ, ਠੀਕ ਹੈ। ਇੱਥੇ ਆਪਾਂ ਐਲੋਵੀਰਾ ਜੈਲ ਲਈ, ਐਲੋਵੀਰਾ ਜੈਲ ਦਾ ਤਾਂ ਇਸਤੇਮਾਲ ਕਰ ਰਹੇ ਹਾਂ, ਗਰਮੀਆਂ ਵਿੱਚ ਨਾ ਐਲੋਵੀਰਾ ਜੈਲ ਇਸਤੇਮਾਲ ਕਰਨਾ ਚਿਹਰੇ ਲਈ ਬਹੁਤ ਵਧੀਆ ਹੁੰਦਾ। ਅਗਰ ਆਪਾਂ ਇਸ ਤਰੀਕੇ ਨਾਲ ਮਿਕਸ ਕਰਕੇ ਲਗਾਵਾਂਗੇ ਨਾ ਚਿਹਰੇ 'ਤੇ, ਨਾ ਤਾਂ ਚਿਪਚਿਪਾਪਨ ਹੋਵੇਗਾ ਤੇ ਨਾਲੇ ਚਿਹਰੇ ਨੂੰ ਇੱਕ ਠੰਡਕ ਜਿਹੀ ਮਿਲੂਗੀ। ਤੇ ਝੁਰੜੀਆਂ ਨੂੰ ਆਸਾਨ ਤਰੀਕੇ ਨਾਲ ਮਿਟਾਉਣ ਦਾ ਕਾਰੀਗਰ ਜਿਹੜਾ ਨੁਸਖਾ ਇਹੀ ਹੈਗਾ ਹੈ ਕਿ ਮਸਾਜ। ਮਸਾਜ ਦੇ ਕੁਝ ਸਟੈਪ ਹੁੰਦੇ ਨੇ ਜਿਹੜੇ ਕਰਕੇ ਆਪਾਂ ਝੁਰੜੀਆਂ ਨੂੰ ਠੀਕ ਕਰ ਸਕਦੇ ਹਾਂ, ਆਉਣ ਵਾਲੇ ਰਿੰਕਲ ਜਿਹੜੇ ਫਾਈਨ ਲਾਈਨਸ ਨੇ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਤੇ ਕੁਛ ਮੁਦਰਾਵਾਂ ਹੁੰਦੀਆਂ ਨੇ, ਕੁਛ ਫੇਸ਼ੀਅਲ ਜਿਹੜੇ ਹੁੰਦੇ ਨੇ ਨਾ, ਮਤਲਬ ਕਿ ਫੇਸ ਮਸਾਜ ਦੇ, ਉਹ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ 30 ਪਲੱਸ ਔਰਤ ਹੋ ਜਾਂਦੀ ਹੈ, ਉਹਦੀ ਜਿਹੜੀ ਸਕਿਨ ਹੁੰਦੀ ਹੈ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਛੋਟੀ ਛੋਟੀ ਫਾਈਨ ਲਾਈਨਸ ਪੈਣੀਆਂ ਸ਼ੁਰੂ ਹੋ ਜਾਂਦੀਆਂ, ਛੋਟੀ ਛੋਟੀ ਝੁਰੜੀਆਂ ਨਜ਼ਰ ਆਉਣ ਲੱਗ ਪੈਂਦੀਆਂ ਨੇ ਚਿਹਰੇ 'ਤੇ, ਜਿਹੜੀਆਂ ਬਹੁਤ ਹੀ ਬੁਰੀਆਂ ਲੱਗਦੀਆਂ ਨੇ। ਕਈ ਭੈਣਾਂ ਤੇ ਇੱਦਾਂ ਦੀਆਂ ਕਮੈਂਟ ਕਰਦੀਆਂ ਨੇ ਕਿ ਦੀਦੀ ਸਾਡੀ ਏਜ ਸਿਰਫ ਕਿਸੇ ਦੀ 35 ਹੈ, ਕਿਸੇ ਦੀ 37, ਕਿਸੇ ਦੀ 38 ਹੈ, ਐਨੀ ਕੁ ਏਜ ਵਿੱਚ ਵੀ ਉਹਨਾਂ ਦੇ ਰਿੰਕਲ ਔਰ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਘਬਰਾਓ ਨਾ, ਤੁਸੀਂ ਡੇਲੀ ਮਸਾਜ ਵੀਡੀਓ ਮੇਰੀ ਨਾਈਟ ਨੂੰ ਦੇਖਿਆ ਕਰੋ ਤੇ ਨਾਈਟ ਨੂੰ ਹੀ ਕਰਨੀ ਹੈ। ਨਾਈਟ ਦੀ ਕੀਤੀ ਮਸਾਜ ਜਿਹੜੀ ਹੁੰਦੀ ਹੈ ਸਕਿਨ ਲਈ ਇੰਨੀ ਵਧੀਆ ਹੁੰਦੀ, ਇੰਨੀ ਪਾਵਰਫੁਲ ਹੁੰਦੀ ਹੈ ਕਿ ਤੁਹਾਡੀ ਸਕਿਨ ਨੂੰ ਇੱਕਦਮ ਟਾਈਟ, ਇੱਕਦਮ ਗਲੋਇੰਗ ਤੇ ਇੱਕਦਮ ਚਮਕਦਾਰ ਤੇ ਇੱਕਦਮ ਜਾਨਦਾਰ ਸਕਿਨ ਨੂੰ ਕਰ ਦੇਗੀ। ਇਹ ਕੁਝ ਸਟੈਪ ਨੇ, ਤੁਸੀਂ ਧਿਆਨ ਨਾਲ ਦੇਖਣੇ ਨੇ। ਇੱਦਾਂ ਤੁਸੀਂ ਮਸਾਜ ਕਰੋ ਚਿਹਰੇ ਦੀ। ਤੇ ਪਹਿਲਾਂ ਤੁਸੀਂ ਗੌਰ ਨਾਲ ਦੇਖੋ ਕਿਸ ਤਰੀਕੇ ਨਾਲ ਆਪਾਂ ਕੀਤੀ ਹੈਗੀ ਚਿਹਰੇ ਦੀ ਮਸਾਜ।
ਤੇ ਹਾਂਜੀ, ਜਦੋਂ ਤੁਸੀਂ ਡੇਲੀ 10-15 ਮਿੰਟ ਆਪਣੇ ਫੇਸ ਨੂੰ ਇਸ ਤਰੀਕੇ ਨਾਲ ਮਸਾਜ ਕਰਨ ਲੱਗ ਜਾਓਗੇ ਨਾ, ਤੇ ਯਕੀਨ ਮੰਨਿਓ ਤੁਹਾਡੀਆਂ ਜਿਹੜੀਆਂ ਰਿੰਕਲ ਝੁਰੜੀਆਂ ਆਣੀਆਂ ਸ਼ੁਰੂ ਹੋ ਗਈਆਂ ਨੇ, ਸਾਰੀਆਂ ਹੀ ਠੀਕ ਹੋ ਜਾਣੀਆਂ। ਤੁਹਾਨੂੰ ਪਤਾ ਹੀ ਨਹੀਂ ਚੱਲਣਾ ਵੀ ਗਈਆਂ ਤੇ ਗਈਆਂ ਕਿੱਥੇ, ਠੀਕ ਹੈ। ਵੱਧ ਤੋਂ ਵੱਧ ਪਾਣੀ ਪੀਆ ਕਰੋ, ਠੀਕ ਹੈ, ਪਾਣੀ ਜ਼ਰੂਰ ਪੀਆ ਕਰੋ। ਸਵੇਰੇ ਉੱਠਦੇ 3-4 ਗਲਾਸ ਪਾਣੀ ਜ਼ਰੂਰ ਪੀਆ ਕਰੋ। ਸਾਰੇ ਦਿਨ 'ਚ ਮਤਲਬ ਕਿ ਤੁਸੀਂ 3 ਲੀਟਰ ਪਾਣੀ ਜ਼ਰੂਰ ਪੀਆ ਕਰੋ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਮਸਾਜ ਜ਼ਰੂਰ ਕਰਿਆ ਕਰੋ, ਦੇਸੀ ਘਿਓ ਦੀ ਕਰ ਲਿਆ ਕਰੋ, ਐਲੋਵੀਰਾ ਦੀ ਕਰ ਲਿਆ ਕਰੋ, ਨਾਰੀਅਲ ਦਾ ਤੇਲ ਮਿਕਸ ਕਰਕੇ ਐਲੋਵੀਰਾ 'ਚ ਕਰ ਲਿਆ ਕਰੋ, ਠੀਕ ਹੈ। ਜਾਣੀ ਕਿ ਮਸਾਜ ਜ਼ਰੂਰੀ ਹੈ, ਬਹੁਤ ਜ਼ਰੂਰੀ ਮਸਾਜ ਹੈ। ਇਹੀ ਹੈਗਾ ਰਿੰਕਲਾਂ ਦਾ ਹਟਾਉਣ ਦਾ ਇੱਕ ਮੇਨ ਇੰਗਰੀਡੀਐਂਟ, ਠੀਕ ਹੈ, ਮਸਾਜ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਹੀ ਫਿਰ ਮਿਲਦੇ ਰਵਾਂਗੇ ਆਪਾਂ ਤੇ ਇਸੇ ਤਰ੍ਹਾਂ ਹੀ ਆਪਣਾ ਨਾਮ ਜ਼ਰੂਰ ਲਿਖਦੇ ਰਹਿਣਾ ਤੇ ਮੇਰੀਆਂ ਭੈਣਾਂ ਦਾ ਨਾਮ ਜਿਹੜਾ ਨੈਕਸਟ ਵੀਡੀਓ 'ਚ ਮੈਂ ਬੋਲ ਸਕਾਂ। ਇਹ ਸੀਗੀ ਨਾਈਟ ਮਸਾਜ, ਜੋ ਬਹੁਤ ਸੌਖੇ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਤੇ ਇੱਕ ਹੈਗਾ ਇਹ ਵਾਲਾ ਰੋਲਰ, ਠੀਕ ਹੈ। ਇਹ ਰੋਲਰ ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਇਹ ਵੀ ਮਸਾਜ ਵਾਸਤੇ ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਇਹ ਮੈਂ ਪਹਿਲਾਂ ਵੀ ਵੀਡੀਓ ਤੇ ਪਾਈਆਂ ਹੋਈਆਂ ਨੇ, ਠੀਕ ਹੈ, ਤੇ ਤੁਸੀਂ ਜਾ ਕੇ ਉਹ ਵੀਡੀਓ ਵੀ ਚੈੱਕ ਕਰ ਸਕਦੇ ਹੋ। ਇਹ ਵੀ ਬਹੁਤ ਵਧੀਆ ਹੁੰਦਾ ਹੈ ਮਸਾਜ ਲਈ, ਰਿੰਕਲਾਂ ਲਈ, ਜਿਨ੍ਹਾਂ ਦੇ ਰਿੰਕਲ ਨੇ। ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਰਿੰਕਲ ਫ੍ਰੀ ਹੈ, ਬਿਲਕੁਲ ਵੀ ਕੋਈ ਝੁਰੜੀ ਨਹੀਂ, ਕੋਈ ਵੀ ਕਿਸੇ ਪ੍ਰਕਾਰ ਦੇ ਫਾਈਨ ਲਾਈਨਸ ਨਹੀਂ ਹੈਗੀ। ਇਹ ਵੀ ਬਹੁਤ ਵਧੀਆ ਮਸਾਜ ਲਈ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਰਹਿਣਾ। ਫਿਰ ਮਿਲਾਂਗੇ ਜੀ, ਬਾਏ ਬਾਏ।